ਦੋਸਤੋ, ਅੱਜ ਤੁਹਾਡੇ ਨਾਲ ਇੱਕ ਅਜਿਹੀ ਕਹਾਣੀ ਸਾਂਝੀਆਂ ਕਰਨ ਜਾ ਰਹੀ ਹਾਂ ਜਿਹੜੀ ਕਿ ਮੈਂ ਵੀ ਦਸਵੀਂ ਕਲਾਸ ਦੀ ਸਿਲੇਬਸ ਵਿੱਚ ਪੜ੍ਹੀ ਸੀ ਤੇ ਮੈਨੂੰ ਬਹੁਤ ਹੀ ਪਸੰਦ ਸੀ। ਸੋਚਿਆ ਅੱਜ ਤੁਹਾਡੇ ਨਾਲ ਵੀ ਸਾਂਝੀਆਂ ਕਰ ਲਵਾਂ। ਕਹਾਣੀ ਦਾ ਸਿਰਲੇਖ ਹੈ ਇਸਤਰੀ ਸਭਾ ਤੇ ਇਸ ਨੂੰ ਲਿਖਿਆ ਹੈ ਬਹੁਤ ਹੀ ਉੱਘੇ ਕਹਾਣੀਕਾਰ ਚਰਨ ਸਿੰਘ ਸ਼ਹੀਦ ਹੋਰਾਂ ਨੇ। ਅਸੀਂ ਨਹੀਂ ਸਾਂ ਚਾਹੁੰਦੇ, ਬਿਲਕੁਲ ਨਹੀਂ ਸਾਂ ਚਾਹੁੰਦੇ, ਸਾਡਾ ਵੱਢਿਆ ਰੂਹ ਨਹੀਂ ਸੀ ਕਰਦਾ ਕਿ ਤੀਵੀਆਂ ਦੇ ਜਲਸੇ ਦੇ ਪ੍ਰਧਾਨ ਬਣੀਏ। ਸਾਨੂੰ ਸਾਰੀ ਉਮਰ ਦਾ ਤਜਰਬਾ ਸੀ ਕਿ ਤੀਵੀਂ ਇੱਕੋ ਜਿਹੀ ਜੀਭ ਰੋਕਣੀ ਔਖੀ ਹੁੰਦੀ ਹੈ ਤੇ ਜਿੱਥੇ ਪੰਜ ਸੌ ਤੀਵੀਂ ਇਕੱਠੀ ਹੋਈ ਹੋਵੇ, ਉਸ ਜਲਸੇ ਦਾ ਪ੍ਰਬੰਧ ਕਰਨਾ ਤਾਂ ਸਾਡੇ ਵਰਗੇ ਬੁੱਢੇ ਠੇਰੇ ਲਈ ਅਸੰਭਵ ਹੀ ਹੈ ਨਾ। ਪਰ ਹਾਏ ਸਾਡੀ ਲਿਹਾਜ਼ਖੋਰੀ ਤਬੀਅਤ ਤੇ ਹਾਏ ਸਾਡੀ ਆਗਿਆਕਾਰਤਾ। ਇਸਤਰੀ ਸਭਾ ਦੇ ਡੈਪੂਟੇਸ਼ਨ ਦੇ ਬਾਰ-ਬਾਰ ਜ਼ੋਰ ਦੇਣ ਪੁਰ ਸਾਨੂੰ ਲਿਹਾਜ਼ ਪੈ ਗਿਆ ਤੇ ਜਦ ਉਹਨਾਂ ਨੇ ਸਾਡੀ ਆਪਣੀ ਘਰਵਾਲੀ ਤੋਂ ਹੀ ਸਿਫਾਰਸ਼ ਕਰਾ ਦਿੱਤੀ ਤਾਂ ਸਾਡੇ ਲਈ ਹੁਕਮ ਮੰਨਣ ਤੋਂ ਬਿਨਾਂ ਕੋਈ ਚਾਰਾ ਹੀ ਨਾ ਰਿਹਾ। ਅਲਬੱਤਾ ਅਸੀਂ ਇਹ ਉਜ਼ਰ ਜ਼ਰੂਰ ਕੀਤੀ ਕਿ ਤੀਵੀਆਂ ਦੀ ਕਾਨਫਰੰਸ ਦਾ ਪ੍ਰਧਾਨ ਮਰਦ ਹੋਣਾ ਠੀਕ ਨਹੀਂ ਹੈ, ਪਰ ਡੈਪੂਟੇਸ਼ਨ ਦੀਆਂ ਮੈਂਬਰਾਂ ਨੇ ਇਹ ਕਹਿ ਕੇ ਸਾਡਾ ਮੂੰਹ ਬੰਦ ਕਰ ਦਿੱਤਾ ਕਿ ਵੇਖ ਖਾਂ ਬਾਬਾ ਜੀ, ਤੁਹਾਨੂੰ ਨਿਰਾ ਮਰਦ ਕੌਣ ਆਖਦਾ ਏ, ਤੁਸੀਂ ਤਾਂ ਤੀਵੀਆਂ ਵਿੱਚ ਤੀਵੀਂ ਤੇ ਮਰਦਾਂ ਵਿੱਚ ਮਰਦ ਹੋ, ਤੁਸੀਂ ਤਾਂ ਫਰਿਸ਼ਤੇ ਹੋ ਫਰਿਸ਼ਤੇ। ਤੇ ਸਾਡੇ ਪੜਦਾਦਿਆਂ ਥਣੀ ਅਸੀਂ ਖੁਸ਼ਾਮਦ ਦਾ ਕੋਈ ਜਵਾਬ ਹੀ ਨਾ ਦੇ ਸਕੇ ਤੇ ਲਾਚਾਰ ਸਾਨੂੰ ਤੀਵੀਆਂ ਦੀ ਕਾਨਫਰੰਸ ਦਾ ਪ੍ਰੈਜ਼ੀਡੈਂਟ ਬਣ ਕੇ ਬਹਿਣਾ ਹੀ ਪਿਆ। ਜਿਸ ਸਬਰ ਤੇ ਸ਼ਾਂਤੀ ਨਾਲ ਅਸੀਂ ਉਹ ਪ੍ਰੈਜ਼ੀਡੈਂਟੀ ਦੇ ਚਾਰ ਪੰਜ ਘੰਟੇ ਬਿਤਾਏ, ਉਹ ਤਾਂ ਰੱਬ ਹੀ ਜਾਣਦਾ ਭਾਈ। ਪਰ ਇੱਕ ਮੌਕਾ ਅਜਿਹਾ ਆਇਆ ਕਿ ਸਾਡੇ ਵੀ ਸਬਰ ਤੇ ਧੀਰਜ ਦਾ ਪਿਆਲਾ ਉਛਲ ਪਿਆ। ਬੀਬੀ ਵਿਦਿਆਵੰਤੀ ਨੇ ਮਤਾ ਪੇਸ਼ ਕੀਤਾ ਕਿ ਇਸਤਰੀ ਕਾਨਫਰੰਸ ਦਾ ਇਹ ਸਮਾਗਮ ਪਾਸ ਕਰਦਾ ਹੈ ਕਿ ਵਿਆਹ ਸ਼ਾਦੀਆਂ ਸਮੇਂ ਫਜ਼ੂਲ ਖਰਚੀਆਂ ਨਾ ਕੀਤੀਆਂ ਜਾਣ ਤੇ ਜੇ ਕੋਈ ਆਦਮੀ ਆਪਣੀ ਪਹਿਲੀ ਵਹੁਟੀ ਦੇ ਮੌਜੂਦ ਹੁੰਦਿਆਂ ਦੂਜਾ ਵਿਆਹ ਕਰਨਾ ਚਾਹੇ ਤਾਂ ਉਸ ਨੂੰ ਲੜਕੀ ਕੋਈ ਨਾ ਦੇਵੇ ਤੇ ਜੇ ਕੋਈ ਜ਼ਾਲਮ ਮਾਪੇ ਉਸ ਨੂੰ ਲੜਕੀ ਦੇ ਵੀ ਦੇਣ ਤੇ ਵਿਆਹ ਹੋ ਜਾਵੇ ਤਾਂ ਬਰਾਦਰੀ ਵੱਲੋਂ ਦੋਹਾਂ ਘਰਾਂ ਦਾ ਪੂਰਾ ਪੂਰਾ ਬਾਈਕਾਟ ਕੀਤਾ ਜਾਵੇ ਤੇ ਉਸ ਨਜਾਇਜ਼ ਸ਼ਾਦੀ ਨੂੰ ਰੋਕਣ ਲਈ ਇਸਤਰੀ ਸਭਾ ਵੱਲੋਂ ਦੋਹਾਂ ਘਰਾਂ ਅੱਗੇ ਸਿਆਪਾ ਬਿਠਾਇਆ ਜਾਵੇ।
ਸਾਡਾ ਦਿਲ ਬੜਾ ਖੁਸ਼ ਹੋ ਰਿਹਾ ਸੀ ਕਿ ਚਲੋ ਭਾਵੇਂ ਦੋ ਚਾਰ ਘੰਟੇ ਤੀਵੀਆਂ ਦੀ ਕੈਂ-ਕੈਂ ਤੇ ਚੈਂ-ਚੈਂ ਤੋਂ ਕੰਨ ਖੁਆਉਣੇ ਹੀ ਪਏ, ਪਰ ਆਖਰ ਕੋਈ ਮਤਲਬ ਦੀ ਗੱਲ ਵੀ ਤਾਂ ਹੋਣ ਹੀ ਲੱਗੀ ਹੈ ਨਾ। ਬੀਬੀ ਵਿਦਿਆਵੰਤੀ ਆਪਣੇ ਇਸ ਮਤੇ ਦੀ ਪੁਸ਼ਟੀ ਵਿੱਚ ਤਕਰੀਰ ਕਰਨ ਹੀ ਲੱਗੇ ਸੀ ਕਿ ਚੌਧਰਾਣੀ ਟੇਕਾ ਦੇਵੀ ਇੱਕਦਮ ਬੋਲ ਪਈ, "ਬਹਿ ਜਾ ਨੀ ਕੁੜੀਏ, ਬਹਿ ਜਾ, ਆਈ ਐ ਬੜੀ ਪੜਾਕੋ।" ਅਸੀਂ ਫੌਰਨ ਆਪਣੀ ਪ੍ਰੈਜ਼ੀਡੈਂਟੀ ਦੇ ਅਖਤਿਆਰਾਤ ਦੀ ਸ਼ਾਨ ਕਾਇਮ ਰੱਖਣ ਲਈ ਕਿਹਾ, "ਆਰਡਰ, ਆਰਡਰ!" ਚੌਧਰਾਣੀ ਨੇ ਤਿੱਖੀ ਹੋ ਕੇ ਕਿਹਾ, "ਕਿਉਂ, ਮੈਂ ਕਿਉਂ ਡਰਾਂ? ਮੈਂ ਕਿਸੇ ਦਾ ਕਰਜ਼ਾ ਦੇਣਾ? ਮੈਂ ਕਿਸੇ ਦਾ ਕੋਈ ਚੁੱਕਿਆ ਚੁਰਾਇਆ? ਡਰੇ ਮੇਰੀ ਬਲਾ, ਡਰੇ ਮੇਰੀ ਜੁੱਤੀ। ਵੇਖੋ ਨਾ ਕਹਿੰਦਾ ਕੀ ਐ, ਡਰ, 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 ਤੂੰ ਜੋ ਰੰਨਾਂ ਵਿੱਚ ਧੰਨਾ ਬਣੀ ਬੈਠਾ। ਅਸੀਂ ਤਾਂ ਜਨਾਬ ਚੌਧਰਾਣੀ ਦੀ ਝਾੜ ਸੁਣ ਕੇ ਸ਼ੁਰ ਹੋ ਗਏ। ਉਹਨਾਂ ਤੀਵੀਆਂ ਦੀ ਦੇਖਭਾਲ ਕਰਨ ਜੋ ਸਾਡੀਆਂ ਮਿੰਨਤਾਂ ਕਰਕੇ ਸਾਨੂੰ ਪ੍ਰਧਾਨ ਬਣਾ ਲਿਆਈਆਂ ਸਨ। ਉਹਨਾਂ ਵਿੱਚੋਂ ਇੱਕ ਬੀਬੀ ਰਾਣੀ ਹੌਸਲਾ ਕਰਕੇ ਉੱਠੀ ਤੇ ਆਖਣ ਲੱਗੀ, "ਚੌਧਰਾਣੀ ਜੀ, ਪ੍ਰੈਜ਼ੀਡੈਂਟ ਸਾਹਿਬ ਨੇ ਤੁਹਾਨੂੰ ਡਰਨ ਲਈ ਨਹੀਂ ਜੇ ਕਿਹਾ, ਸਗੋਂ ਚੁੱਪ ਰਹਿਣ ਲਈ ਕਿਹਾ। ਆਰਡਰ ਅੰਗਰੇਜ਼ੀ ਦਾ ਲਫ਼ਜ਼ ਹੈ, ਜਿਸ ਦੇ ਅਰਥ ਹਨ ਪੁੱਛ ਕੇ ਬੋਲੋ।" ਚੌਧਰਾਣੀ: "ਤੇ ਲੈ, ਮੈਨੂੰ ਖੁੱਥੀ ਨੂੰ ਕੀ ਪਤਾ, ਮੈਂ ਕੋਈ ਅੰਗਰੇਜ਼ੀ ਪੜ੍ਹੀ ਹੋਈ ਆਂ? ਇਹ ਅਕਲ ਤਾਂ ਇਹਨੂੰ ਚਾਹੀਦੀ ਹੈ ਨਾ ਕਿ ਇੱਥੇ ਅੰਗਰੇਜ਼ੀ ਨਾ ਬੋਲੇ। ਮੈਂ ਤਾਂ ਆਪਣੀ ਭਤੀਜੀ ਵਿੱਦਿਆ ਨੂੰ ਕਹਿਣ ਲੱਗੀ ਸਾਂ ਕਿ ਬਹਿ ਜਾ, ਇਹੋ ਜਿਹੀਆਂ ਗੱਲਾਂ ਕੁਆਰੀਆਂ ਕੁੜੀਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ।" ਵਿੱਦਿਆ ਬੋਲ ਉੱਠੀ, "ਕਿਉਂ ਭੂਆ ਜੀ, ਇੱਥੇ ਕੋਈ ਮਰਦ ਬੈਠੇ ਨੇ? ਇਹ ਕਾਨਫਰੰਸ ਤਾਂ ਹੋਈ ਇਸ ਲਈ ਹੈ ਕਿ ਕੁਆਰੀਆਂ ਵਿਆਹੀਆਂ ਸਭ ਆਪਣੇ ਖਿਆਲ ਦੱਸਣ।" ਪੰਡਤਾਣੀ ਆਖਣ ਲੱਗੀ, "ਹਾਂ, ਹੈ ਤਾਂ ਠੀਕ ਹੈ, ਪਰ ਜੇ ਫਜ਼ੂਲ ਖਰਚੀ ਤੋਂ ਤੁਹਾਡਾ ਮਤਲਬ ਇਹ ਹੈ ਕਿ ਅਸ਼ਤਬਾਜ਼ੀ ਨਾ ਚਲਾਈ ਜਾਵੇ ਤੇ ਛੋਟ ਨਾ ਕੀਤੀ ਜਾਵੇ ਤੇ ਧੀਆਂ ਭੈਣਾਂ ਅਰ ਪਰੋਤਾਂ ਨੂੰ ਕੁਝ ਨਾ ਦਿੱਤਾ ਜਾਵੇ, ਤਾਂ ਮੈਂ ਇਸ ਦੀ ਬੜੇ ਜ਼ੋਰ ਨਾਲ ਵਿਰੋਧਤਾ ਕਰਦੀ ਹਾਂ।" ਸ਼ਾਹਣੀ ਬੋਲੀ, "ਲੈ ਭੈਣੇ, ਇਹ ਕੀ ਗੱਲ ਹੋਈ? ਕੀ ਕੋਈ ਕਿਸੇ ਵਿਆਹੇ ਹੋਏ ਨੂੰ ਧੀ ਨਾ ਦੇਵੇ? ਤੇ ਲੈ ਸੁੱਖ ਨਾਲ ਮੇਰੇ ਭਣੇਵੇਂ ਦੀ ਵਹੁਟੀ ਸੋਹਣੀ ਨਹੀਂ ਸੀ, ਉਹਨੇ ਹੋਰ ਵਿਆਹ ਕਰਾ ਲਿਆ, ਤਾਂ ਕੀ ਅਸੀਂ ਉਸ ਨੂੰ ਛੱਡ ਦੇਈਏ? ਨਾ ਭੈਣਾ, ਅਸੀਂ ਵਾਜ ਆਏ ਹਾਂ ਇਹੋ ਜਿਹੀਆਂ ਕਾਨਾ-ਫੂਸੀਆਂ ਤੋਂ।" ਉੱਧਰੋਂ ਇੱਕ ਮੈਲੇ-ਕੁਚੈਲੇ ਕੱਪੜਿਆਂ ਵਾਲੀ ਤੀਵੀਂ ਉੱਠ ਖਲੋਤੀ ਤੇ ਬੋਲੀ, "ਭੈਣੋ, ਮੈਂ ਹੀ ਇਸ ਸ਼ਾਹਣੀ ਦੇ ਭਣੇਵੇਂ ਦੀ ਪਹਿਲੀ ਵਹੁਟੀ ਆਂ। ਇਸ ਬੀਬੀ ਰਾਣੀ ਨੇ ਆਪ ਪਗਲੀ ਬਣ ਕੇ ਭਣੇਵੇਂ ਦਾ ਹੋਰ ਵਿਆਹ ਕਰ ਦਿੱਤਾ ਤੇ ਮੈਨੂੰ ਘਰੋਂ ਕਢਾ ਦਿੱਤਾ।" ਸ਼ਾਹਣੀ ਭੁੜਕ ਕੇ ਉੱਠੀ ਤੇ ਸ਼ੀਂਹਣੀ ਵਾਂਗੂੰ ਗੱਜੀ।
ਬੈਠ ਨੀ ਬੈਠ, ਸੜ ਗਈ ਰੰਨ, ਆਪਣਾ ਮੂੰਹ ਨਹੀਂ ਵੇਖਦੀ ਤੇ ਮੈਨੂੰ ਇਲਜ਼ਾਮ ਲਾਉਂਦੀ ਏ। ਨੀ ਰੱਬ ਨੂੰ ਕਹਿੰਦੀ ਉਹ ਤੇਰਾ ਬੂਥਾ ਚੱਜ ਦਾ ਬਣਾਉਂਦਾ। ਬਸ ਫੇਰ ਕੀ ਸੀ, ਦਸ ਵੀਹ ਜਣੀਆਂ ਉੱਧਰੋਂ ਤੇ ਦਸ ਵੀਹ ਜਣੀਆਂ ਇੱਧਰੋਂ ਉੱਠ ਖਲੋਤੀਆਂ ਤੇ ਕਾਵਾਂ ਦੀ ਕੈਂ ਕੈਂ ਵਾਂਗ ਬੇਤਹਾਸ਼ਾ ਚੌਹਾਂ ਪਾਸਿਆਂ ਵੱਲੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਮੱਛੀ ਉਹ ਮੱਛੀ ਵਿਗਣ ਲੱਗੀ ਕਿ ਰਹੇ ਰੱਬ ਦਾ ਨਾਂ। ਰੌਲੇ ਦੇ ਕਾਰਨ ਕੰਨ ਪਾਈ ਆਵਾਜ਼ ਸੁਣਾਈ ਨਹੀਂ ਸੀ ਦਿੰਦੀ, ਪਰ ਇਸ ਨਗਾਰਖਾਨੇ ਵਿੱਚੋਂ ਵੀ ਕਿਸੇ ਤੇਜ਼ ਤੂਤੀ ਦੀ ਗੱਲ ਸਮਝ ਆ ਜਾਂਦੀ ਸੀ। ਨੀ ਪਰੋ ਪਰੇ ਹੋ ਕੇ, ਆ ਗਈ ਏ ਕਿਤੋਂ ਦੀ ਵਿਚਾਰੀ, ਘਰ ਖਾਣ ਨੂੰ ਨਹੀਂ ਸੀ ਮਾਂ ਚੱਕੀ ਪੀਹਣ ਗਈ ਐ। ਨੀ ਚੁੱਪ ਕਰੋ ਭੈੜੀਓ, ਚੁੱਪ ਕਰੋ, ਆ ਤੈਨੂੰ ਸਵਾਦ ਦੱਸਾਂ ਨਸੀਹਤਾਂ ਕਰਨ ਦਾ। ਕੱਲ੍ਹ ਦੀ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ। ਭੈਣੋ ਸ਼ਰਮ ਕਰੋ, ਇਸੇ ਕਰਕੇ ਤਾਂ ਸਾਡੀ ਜਾਤ ਦੀ ਗੁੱਤ ਪਿੱਛੇ ਮੱਤ ਕਹਿੰਦੇ ਨੇ। ਜਾ ਨੀ ਜਾ, ਮੇਰੀ ਗੁੱਤ ਦਾ ਨਾਂ ਲਵੇਂਗੀ ਤਾਂ ਤੇਰੀ ਗੁੱਤ ਪਹਿਲਾਂ ਖੋਹ ਸੁੱਟਾਂਗੀ। ਆਈ ਏ ਵੱਡੀ ਗੁੱਤਾਂ ਪੁੱਟਣ। ਲੈ ਨੀ ਅਖੇ ਫਜ਼ੂਲ ਖਰਚ ਨਾ ਕਰੋ। ਹੂੰ, ਤੇਰੇ ਪਿਓ ਦੇ ਘਰੋਂ ਟਕੇ ਲਿਆਉਂਦੇ ਹਾਂ ਕੋਈ? ਆਪਣੇ ਪੈਸੇ ਆਪ ਖਰਚਨੇ ਆ। ਨੀ ਜਸ਼ੋਦਾਂ, ਨੀ ਜਸ਼ੋਦਾਂ, ਨੀ ਖਸਮਾਂ ਨੂੰ ਖਾਣੀਏ, ਆ ਚੱਲੀਏ। ਲੈ ਭਈ, ਜੇ ਕਿਸੇ ਦਾ ਭਣੇਵਾਂ ਦੂਜਾ ਵਿਆਹ ਕਰ ਲਵੇ ਤਾਂ ਉਹਨੂੰ ਬਾਈਕਾਟ ਕਰ ਦਿਓ। ਆ ਤੇਰੇ ਡੱਕਰੇ ਕਰਾਂ, ਤੂੰ ਹੋਵੇਂ ਕੌਣ ਮੇਰੇ ਭਣੇਵੇਂ ਵੱਲ ਤੱਕਣ ਵਾਲੀ? ਜੇ ਤੂੰ ਉਸ ਨੂੰ ਬਾਈ ਵਾਰ ਕੱਟੇ ਤਾਂ ਮੈਂ ਤੈਨੂੰ ਚਾਲੀ ਵਾਰ ਕਾਟ ਕਰ ਦਿਆਂ। ਕਿੱਡੀ ਨਾ ਹੋਵੇ ਤਾਂ। ਸਾਡੀਆਂ ਧੀਆਂ ਜਿੱਥੇ ਮਰਜ਼ੀ ਵਿਆਹੀਏ, ਭਾਵੇਂ ਇੱਕ ਸੌਂਕਣ 'ਤੇ ਦੇਈਏ ਤੇ ਭਾਵੇਂ ਦਸਾਂ ਸੌਂਕਣਾਂ 'ਤੇ ਦੇਈਏ, ਤੂੰ ਹੋਵੇਂ ਕੌਣ ਸਾਡੀਆਂ ਧੀਆਂ ਦੀ ਕੁਝ ਲੱਗਦੀ? ਅਖੇ ਸਿਆਪਾ ਕਰੋ ਦੋਹਾਂ ਦੇ ਘਰਾਂ ਦੇ ਸਾਹਮਣੇ, ਤੇਰੇ ਹੀ ਘਰ ਸਭ ਸਿਆਪੇ ਕਰਾਂਗੇ। ਹਾਏ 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 ਹਾਏ। ਅਸੀਂ ਮੌਕਾ ਤਾੜ ਕੇ ਉੱਥੋਂ ਇਉਂ ਭੱਜੇ ਜਿਉਂ ਚੋਰ ਭੱਜਦਾ। ਤੋਬਾ ਤੋਬਾ, ਅੱਜ ਵੀ ਕੰਨਾਂ ਵਿੱਚ ਉਹੀ ਕੈਂ ਕੈਂ ਗੂੰਜ ਰਹੀ ਹੈ। ਸ਼ੁਕਰੀਆ ਜੀ, ਉਮੀਦ ਹੈ ਤੁਹਾਨੂੰ ਇਹ ਵਿਅੰਗ ਪਸੰਦ ਆਇਆ ਹੋਵੇਗਾ। ਹੈ ਤਾਂ ਔਰਤਾਂ ਦੀ ਇਹਦੇ ਵਿੱਚ ਬਦਨਾਮੀ ਹੀ, ਪਰ ਕਈ ਵਾਰ ਅਜਿਹੀਆਂ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ, ਜਿਸ ਨੂੰ ਚਰਨ ਸਿੰਘ ਸ਼ਹੀਦ ਹੋਰਾਂ ਨੇ ਬੜੀ ਬਖੂਬੀ ਦੇ ਨਾਲ ਕਲਮਬੱਧ ਕੀਤਾ ਹੈ। ਉਮੀਦ ਹੈ ਤੁਸੀਂ ਇਸ ਨੂੰ ਪਸੰਦ ਕਰੋਗੇ।